ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Riwaaj_boutique ਤੇ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ। ਅੱਜ ਦਿਖਾ ਰਹੇ ਹਾਂ ਜੀ ਤੁਹਾਨੂੰ ਅਸੀਂ ਨਾਲਿਆਂ ਦੇ ਡਿਜ਼ਾਈਨ, ਨਾਲੇ ਘੱਗਰੇ ਦੇ। ਬਹੁਤ ਸੋਹਣੇ ਡਿਜ਼ਾਈਨ ਨੇ। ਆਹ ਦੇਖੋ ਜੀ ਨਾਲੇ ਦਾ ਡਿਜ਼ਾਈਨ, ਬਹੁਤ ਹੀ ਸੋਹਣਾ ਨਾਲਾ ਤਿਆਰ ਕੀਤਾ ਹੋਇਆ। ਇਹ ਹੱਥੀਂ ਤਿਆਰ ਕੀਤੇ ਹੋਏ ਨਾਲੇ ਨੇ ਜੀ। ਕਿਸੇ ਵੀ ਸਾਈਜ਼ ਦਾ ਤੁਸੀਂ ਬੱਚੇ ਵਾਸਤੇ, ਵੱਡਾ ਛੋਟਾ, ਕਿਸੇ ਵੀ ਤਰ੍ਹਾਂ ਦਾ ਨਾਲਾ ਤੁਸੀਂ ਤਿਆਰ ਕਰਵਾ ਸਕਦੇ ਹੋ। ਉਹ ਹੈ ਜੀ ਨਾਲਾ ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਦੇਖੋ, ਇਹ ਆਪਣਾ ਪਹਿਲਾ ਨਾਲਾ ਜੀ, ਇਹ ਦੂਜਾ ਨਾਲਾ ਜੀ। ਦੇਖੋ, ਇਹ ਵੀ ਬਹੁਤ ਸੋਹਣਾ ਨਾਲਾ ਜੀ। ਦੇਖੋ, ਆਹ ਦੂਸਰਾ ਨਾਲਾ ਜੀ। ਦੇਖੋ, ਕਿਸੇ ਵੀ ਕਲਰ ਦਾ ਕਰਵਾ ਸਕਦੇ ਹੋ। ਜਿਵੇਂ ਇਹ 'ਚ ਰੈੱਡ ਹੈ ਜੀ, ਇਹ 'ਚ ਫਰੋਜੀ ਹੈ, ਇਹ 'ਚ ਵੀ ਰੈੱਡ ਹੈ, ਕਿਸੇ ਵੀ ਕਲਰ ਦਾ ਕਰਵਾ ਸਕਦੇ ਹੋ ਤੁਸੀਂ। ਇਹ 'ਚ ਸਰਦਈ ਕਲਰ ਹੈ ਜੀ, ਇਹ ਜ਼ਿਆਦਾ ਹੈਵੀ ਹੈ ਜੀ ਥੋੜਾ ਜਿਹਾ। ਇਹ ਜਿਵੇਂ ਕਿਸੇ ਨੇ ਵੱਡਿਆਂ ਨੇ ਬਣਵਾਉਣਾ ਹੈ, ਵੱਡਿਆਂ ਵਾਸਤੇ, ਜਿਵੇਂ ਛੋਟਿਆਂ ਵਾਸਤੇ ਵੀ ਹੈਗੇ ਨੇ ਜੀ, ਛੋਟੇ ਬੱਚਿਆਂ ਵਾਲੇ ਨਾਲੇ ਨੇ। ਦੇਖੋ ਜੀ, ਸਕਰੀਨਸ਼ਾਟ ਲੈ ਲਓ ਤੁਸੀਂ। ਬਹੁਤ ਹੀ ਸੋਹਣੇ ਨਾਲੇ ਤਿਆਰ ਕੀਤੇ ਹੋਏ ਨੇ ਜੀ। ਇਹ ਵੀ ਫਰੋਜੀ ਕਲਰ ਦਾ ਜੀ। ਇਹ ਛੋਟੇ ਬੱਚਿਆਂ ਵਾਲਾ ਨਾਲਾ ਜੀ, ਜੇ ਕਿਸੇ ਬੱਚੇ ਦਾ ਤਿਆਰ ਕਰਵਾਉਣਾ ਹੋਵੇ ਛੋਟੇ ਬੱਚੇ ਦੇ ਘੱਗਰੇ ਵਾਸਤੇ, ਇਹ ਛੋਟੇ ਬੱਚਿਆਂ ਵਾਸਤੇ ਨਾਲਾ। ਛੋਟੇ ਬੱਚਿਆਂ ਦੇ ਵੀ ਤਿਆਰ ਹੋ ਜਾਣਗੇ, ਛੋਟੇ ਸਾਈਜ਼ 'ਚ, ਵੱਡੇ ਵੀ ਹੋ ਜਾਣਗੇ। ਜਿਵੇਂ ਵੀ ਤੁਹਾਨੂੰ ਨਾਲਿਆਂ ਦੀ ਜ਼ਰੂਰਤ ਹੋਈ, ਉਵੇਂ ਦੱਸ ਸਕਦੇ ਹੋ। ਇਹ ਜੇ ਕਿਸੇ ਨੇ ਜ਼ਿਆਦਾ ਹੈਵੀ ਘੁੰਗਰੂਆਂ ਵਾਲਾ ਨਾਲਾ ਤਿਆਰ ਕਰਵਾਉਣਾ ਹੋਵੇ, ਵੀ ਜ਼ਿਆਦਾ ਕਿਸੇ ਨੂੰ ਪਸੰਦ ਹੁੰਦਾ ਵੀ ਘੁੰਗਰੂ ਲੱਗੇ ਹੋਣ, ਖੜਕਾ ਕਰਦਾ ਹੋਵੇ, ਇਹ ਜ਼ਿਆਦਾ ਹੈਵੀ ਹੈ ਜੀ। ਇਹ ਤੇ ਘੁੰਗਰੂ ਲੱਗੇ ਹੋਏ ਨੇ ਸਾਰੇ ਨਾਲੇ ਤੇ, ਸ਼ੀਸ਼ੇ ਲੱਗੇ ਹੋਏ ਨੇ। ਇਹ ਵੀ ਬਹੁਤ ਸੋਹਣਾ ਨਾਲਾ ਜੀ, ਹੱਥੀਂ ਤਿਆਰ ਕੀਤੇ ਹੋਏ ਨਾਲੇ ਨੇ ਸਾਰੇ। ਹੁਣ ਦਿਖਾ ਰਹੇ ਹਾਂ ਜੀ ਤੁਹਾਨੂੰ ਅਸੀਂ ਘੱਗਰੇ। ਆਹ ਆਪਣਾ ਘੱਗਰਾ ਤਿਆਰ ਕੀਤਾ ਹੋਇਆ ਜੀ। ਇਹ ਪੂਰਾ 10 ਮੀਟਰ ਚ ਘੱਗਰਾ ਤਿਆਰ ਕੀਤਾ ਹੋਇਆ ਜੀ। ਇਸ ਤਰ੍ਹਾਂ ਇਹਦੇ ਵਿੱਚ ਨਾ ਕਲੀਆਂ ਪਾਈਆਂ ਹੋਈਆਂ ਨੇ। ਆਹ ਦੇਖੋ ਤੁਸੀਂ, ਕਲੀਆਂ ਪਾ ਕੇ ਲੈਸ ਲਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਘੱਗਰਾ ਹੈ ਜੀ, ਬਹੁਤ ਸੋਹਣੀ ਇਹ ਤੇ ਛਾਟਣ ਲੱਗੀ ਹੋਈ ਹੈ। ਇਹ 'ਚ ਨਾਲਾ ਆਹ ਕਲਰ ਦਾ ਪਾਇਆ, ਨਾਲਾ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਜੇ ਤੁਸੀਂ ਇਹੋ ਜਿਹੇ ਘੱਗਰੇ ਤਿਆਰ ਕਰਵਾਉਣੇ ਨੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ, ਤੁਹਾਨੂੰ ਇਹੋ ਜਿਹੇ ਹੀ ਘੱਗਰੇ ਤਿਆਰ ਕਰਕੇ ਦੇਵਾਂਗੇ।
ਆਹ ਕਮੀਜ਼ ਰੈਡੀ ਕੀਤਾ ਹੋਇਆ ਜੀ ਇਹਦੇ ਨਾਲ, ਤੁਸੀਂ ਦੇਖ ਸਕਦੇ ਹੋ। ਕਮੀਜ਼ ਵੀ ਬਹੁਤ ਸੋਹਣਾ। ਇਹ ਸਾਰਾ ਹੱਥ ਦਾ ਕੰਮ ਹੈ ਜੀ, ਕੋਈ ਵੀ ਮਸ਼ੀਨ ਤੇ ਨਹੀਂ ਕੰਮ ਕੀਤਾ ਹੋਇਆ। ਸਾਰੇ ਸ਼ੀਸ਼ੇ ਲੱਗੇ ਹੋਏ ਨੇ, ਆਹ ਫਲਾਵਰ ਲੱਗੇ ਹੋਏ ਨੇ ਇਹਦੇ ਉੱਪਰ, ਪਤਾਸੇ। ਇਹ ਸਾਰੇ ਹੱਥੀਂ ਤਿਆਰ ਕੀਤੇ ਹੋਏ ਨੇ। ਇਹ ਲੈਸ ਹੈ ਜਿਹੜੀ ਆਪਣੀ, ਇਹ ਮਸ਼ੀਨ ਤੇ ਹੈਗੀ। ਇਹ ਤੇ ਬਟਨ ਲੱਗੇ ਹੋਏ ਨੇ। ਆਹ ਬਾਜੂ ਦਾ ਡਿਜ਼ਾਈਨ ਆ ਗਿਆ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕਮੀਜ਼ ਤਿਆਰ ਕੀਤਾ ਹੋਇਆ ਜੀ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਉਸੇ ਕਲਰ ਦੇ ਉੱਪਰ ਹੋ ਜਾਊਗਾ ਜੀ। ਆਹ ਦੇਖੋ ਜੀ, ਇਹਦਾ ਇਸ ਤਰ੍ਹਾਂ ਡਿਜ਼ਾਈਨ ਹੈ ਜੀ। ਇਹ ਅਲੱਗ ਤੋਂ ਡਿਜ਼ਾਈਨ ਹੈ ਜੀ। ਇਹ ਛੋਟੇ ਬੱਚਿਆਂ ਵਾਲਾ ਬਣ ਜਾਊਗਾ, ਜਿਵੇਂ ਐਵੇਂ ਕਿਸੇ ਵੀ ਫੰਕਸ਼ਨ ਤੇ ਬੱਚੇ ਨੇ ਪਹਿਨਣਾ ਹੋਵੇ, ਬਹੁਤ ਹੀ ਸੋਹਣਾ ਘੱਗਰਾ ਸੂਟ ਤਿਆਰ ਹੁੰਦਾ ਜੀ। ਦੇਖੋ ਜੀ। ਬਹੁਤ ਹੀ ਸੋਹਣੇ ਇਹਦੇ ਨਾਲ ਦੁਪੱਟੇ ਰੈਡੀ ਕੀਤੇ ਹੋਏ ਨੇ ਜੀ ਇਹਨਾਂ ਨਾਲ। ਦੇਖੋ ਜੀ, ਸਾਰਾ ਹੱਥੀਂ ਕੰਮ ਕੀਤਾ ਹੋਇਆ ਜੀ, ਕੋਈ ਵੀ ਮਸ਼ੀਨੀ ਕੰਮ ਨਹੀਂ ਹੈਗਾ ਜੀ, ਸਾਰਾ ਹੱਥ ਦਾ ਕੰਮ ਹੈ। ਬਹੁਤ ਹੀ ਸਫਾਈ ਦੇ ਨਾਲ ਕੰਮ ਕੀਤਾ ਹੋਇਆ ਹੈ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕੱਪੜੇ ਤੇ ਕਰਾ ਸਕਦੇ ਹੋ। ਇਹ ਕਾਟਨ ਦਾ ਦੁਪੱਟਾ ਲੱਗਿਆ ਹੋਇਆ ਜੀ, ਕਾਟਨ ਦੇ ਉੱਪਰ, ਕਿਉਂ ਜਦੋਂ ਆਪਾਂ ਜ਼ਿਆਦਾ ਹੈਵੀ ਦੁਪੱਟਾ ਕਰ ਲੈਂਦੇ ਆਂਗੇ, ਫਿਰ ਨਹੀਂ ਨਾ ਉਹ ਮਤਲਬ ਉੱਪਰੋਂ ਸਿਰ ਉੱਪਰੋਂ ਤਿਲਕਦਾ ਰਹਿੰਦਾ। ਇਹ ਕਾਟਨ ਦਾ ਦੁਪੱਟਾ ਬਹੁਤ ਵਧੀਆ ਰਹਿੰਦਾ, ਜਦੋਂ ਆਪਾਂ ਜਾਗੋ ਜੁਗੋ ਤੇ ਪਹਿਨਦੇ ਆ, ਇਹ ਸਿਰ ਤੋਂ ਤਿਲਕਦਾ ਨਹੀਂ। ਕੋਈ ਸੇਫਟੀ ਪਿੰਨ ਲਾਉਣ ਦੀ ਜ਼ਰੂਰਤ ਨਹੀਂ, ਇਹਦੇ ਕਾਸੇ ਦੀ ਜ਼ਰੂਰਤ ਨਹੀਂ। ਬਹੁਤ ਹੀ ਸੋਹਣੇ ਦੁਪੱਟੇ ਬਣੇ ਹੋਏ ਨੇ। ਅਸੀਂ ਹੋਰ ਵੀ ਦਿਖਾਉਂਦੇ ਜੀ ਤੁਹਾਨੂੰ ਦੁਪੱਟੇ, ਕਿਉਂਕਿ ਫਿਰ ਜ਼ਿਆਦਾ ਲੰਬੀ ਵੀਡੀਓ ਹੋ ਜੂਗੀ, ਇਸ ਕਰਕੇ ਅਸੀਂ ਤੁਹਾਨੂੰ ਇਹ ਇੱਕੋ ਹੀ ਪੀਸ ਦਿਖਾਇਆ ਜੀ ਘੱਗਰੇ ਵਾਲਾ। ਠੀਕ ਹੈ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।